ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਚੌਥਾ ਪਰਮਾਣੂ ਦੀ ਬਣਤਰ, ਤੇ ਇਸ ਅਧਿਆਇ ਦੇ ਅੰਦਰਲੇ ਪੰਨਾ ਨੰਬਰ 41 ਤੇ ਆਏ ਬੱਚਿਓ ਸਵਾਲ ਨੇ। ਦੋ ਸੈੱਟਾਂ ਵਿੱਚ, ਪਹਿਲੇ ਸੈੱਟ ਵਿੱਚ 4 ਸਵਾਲ ਨੇ, ਦੂਜੇ ਸੈੱਟ ਵਿੱਚ 2 ਸਵਾਲ ਨੇ। ਸੋ ਕੁੱਲ 6 ਸਵਾਲ ਜਿਹੜੇ ਨੇ ਪੰਨਾ 41 ਤੇ ਆਏ ਨੇ ਤੁਹਾਡੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ, ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ। ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦੀ ਪ੍ਰੈਕਟਿਸ, ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ 'ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar, ਤੇ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ 9th math notes, ਨਵੀਂ ਨੌਵੀਂ ਗਣਿਤ, PSCB 9th math ਅੰਗਰੇਜ਼ੀ ਮੀਡੀਅਮ ਵਿੱਚ, ਫਿਰ ਗਣਿਤ ਦੇ ਸਿਧਾਂਤ ਤੇ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੀਏਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਵਾਲੇ ਸਵਾਲ। ਪਹਿਲਾ ਸਵਾਲ ਹੈ, ਕਹਿੰਦੇ ਪਰਮਾਣੂ ਉਦਾਸੀਨ ਹੈ, ਭਾਵ ਇੱਥੇ ਕੋਈ ਚਾਰਜ ਨਹੀਂ ਹੈ। ਮੋਟੇ ਤੌਰ ਤੇ ਮਤਲਬ ਨੈਟ ਚਾਰਜ ਕੋਈ ਨਹੀਂ ਹੈਗਾ, ਬਿਜਲੀ ਤੌਰ ਤੇ ਉਦਾਸੀਨ ਹੈ, ਇਲੈਕਟ੍ਰੀਕਲੀ ਨਿਊਟਰਲ ਹੈ। ਇਸ ਤੱਥ ਨੂੰ ਥਾਮਸਨ ਦੇ ਮਾਡਲ ਦੇ ਆਧਾਰ ਤੇ ਸਪਸ਼ਟ ਕਰੋ। ਸੋ ਬੜਾ ਸੌਖਾ ਜਵਾਬ ਇਹਦਾ। ਥਾਮਸਨ ਦੇ ਪਰਮਾਣੂ ਮਾਡਲ ਮੁਤਾਬਕ, ਜੋ ਥਾਮਸਨ ਦਾ ਪਰਮਾਣੂ ਮਾਡਲ ਸੀ ਉਹਦੇ ਮੁਤਾਬਕ ਗੋਲਾਕਾਰ ਪਰਮਾਣੂ ਦਾ ਧਨਾਤਮਕ ਚਾਰਜ, ਉਹਨੇ ਕਹਿਣਾ ਵੀ ਜਿਹੜਾ ਪਰਮਾਣੂ ਹੈ ਗੋਲਾਕਾਰ ਹੈਗਾ ਤੇ ਉੱਤੇ ਚਾਰਜ ਜਿਹੜਾ ਹੈਗਾ ਧਨਾਤਮਕ ਹੈਗਾ, ਪੋਜ਼ੀਟਿਵ ਹੈਗਾ, ਅਤੇ ਉਸ ਵਿੱਚ ਖੁੱਬੇ ਇਲੈਕਟ੍ਰੋਨਾਂ ਦਾ ਰਿਣਾਤਮਕ ਚਾਰਜ, ਤੇ ਉਹ 'ਚ ਕਹਿੰਦੇ ਜਿਹੜੇ ਰਿਣਾਤਮਕ ਚਾਰਜ ਵਾਲੇ ਇਲੈਕਟ੍ਰੋਨ ਨੇ ਉਹ ਖੁੱਬੇ ਹੋਏ ਨੇ, ਉਹ ਮਾਤਰਾ ਵਿੱਚ ਸਮਾਨ ਹੁੰਦੇ ਹਨ। +1 -1, +2 -2, +10 -10 ਤੋਂ ਕੈਂਸਲ ਕਰ ਦਿੰਦਾ ਹੈ, ਜੋ ਆਪਸ ਵਿੱਚ ਚਾਰਜਾਂ ਨੂੰ ਸੰਤੁਲਿਤ ਕਰਦੇ ਹਨ, ਕਿਉਂਕਿ ਮਾਤਰਾ ਬਰਾਬਰ ਹੈਗੀ ਹੈ। ਸੋ ਪੋਜ਼ੀਟਿਵ ਨੈਗੇਟਿਵ ਨੂੰ ਧਨਾਤਮਕ, ਰਿਣਾਤਮਕ ਨੂੰ ਉਨੀ ਹੀ ਮਾਤਰਾ, ਜਿੰਨੀ ਮਾਤਰਾ ਰਿਣਾਤਮਕ ਦੀ ਹੈ ਉਨੀ ਮਾਤਰਾ ਧਨਾਤਮਕ ਦੀ ਹੈ, ਤੇ ਇੱਕ ਦੂਜੇ ਨੂੰ ਕੱਢ ਦਿੰਦੇ ਨੇ, ਇੱਕ ਦੂਜੇ ਨੂੰ ਸੰਤੁਲਿਤ ਕਰਦੇ ਨੇ। ਸੋ ਪਰਮਾਣੂ ਬਿਜਲੀ ਰੂਪ ਵਿੱਚ ਉਦਾਸੀਨ ਜਾਂ ਨਿਊਟਰਲ ਹੁੰਦੇ ਹਨ। ਬਸ ਇੰਨਾ ਸੌਖਾ ਸਵਾਲ ਹੈ। ਦੂਜਾ, ਰਦਰਫੋਰਡ ਦੇ ਪਰਮਾਣੂ ਮਾਡਲ ਅਨੁਸਾਰ ਪਰਮਾਣੂ ਦੇ ਨਾਭਿਕ ਵਿੱਚ, ਨਿਊਕਲੀਅਸ ਵਿੱਚ ਕਿਹੜਾ ਅਪਰਮਾਣੁਕ ਕਣ ਮੌਜੂਦ ਹੈ? ਲਓ ਜੀ, ਇਹ ਵੀ ਬੜਾ ਸੌਖਾ ਹੈ। ਰਦਰਫੋਰਡ ਦੇ ਪਰਮਾਣੂ ਮਾਡਲ ਅਨੁਸਾਰ ਪਰਮਾਣੂ ਦੇ ਨਾਭਿਕ, ਜਿਹਨੂੰ ਨਿਊਕਲੀਅਸ ਕਹਿੰਦੇ ਆ, ਵਿੱਚ ਧਨ ਚਾਰਜਿਤ, ਪੋਜ਼ੀਟਿਵ ਚਾਰਜਡ ਅਪਰਮਾਣੁਕ ਸਬ ਐਟੋਮਿਕ ਜਿਹਨੂੰ ਕਹਿੰਦੇ ਆ ਕਣ ਪ੍ਰੋਟਾਨ ਮੌਜੂਦ ਹੈ। ਉਹਨੂੰ ਪ੍ਰੋਟੋਨ ਕਹਿੰਦੇ ਆ। ਪ੍ਰੋਟੋਨ ਜਿਹੜਾ ਸੀਗਾ ਰਦਰਫੋਰਡ ਨੇ ਇਹਦੀ ਖੋਜ ਕੀਤੀ ਸੀ।
ਮਤਲਬ ਕਿ ਇਹਦੇ ਹਿਸਾਬ ਨਾਲ, ਇਹਦੇ ਮਾਡਲ ਨਾਲ ਮੌਜੂਦ ਹੈ। ਪ੍ਰੋਟੋਨ ਦਾ ਪਤਾ ਤੇ ਉਹ ਜਿਹੜਾ ਗੋਲਡਸਟੀਨ ਸੀਗਾ, ਜਿਹਨੇ ਉਹਨੇ ਕੈਨਾਲ ਰੇਜ਼ ਲੱਭੀਆਂ ਸੀਗੀਆਂ, ਉੱਧਰੋਂ ਥੋੜ੍ਹਾ ਆਈਡੀਆ ਲੱਗ ਗਿਆ ਸੀਗਾ ਤੇ ਫਿਰ ਇਹਨੇ ਇਹ ਪ੍ਰਯੋਗ ਕਰਕੇ ਜਿਹੜਾ ਅਲਫਾ ਸਕੈਟਰਿੰਗ ਐਕਸਪੈਰੀਮੈਂਟ ਸੀਗਾ, ਅਲਫਾ ਕਣ ਖਿੰਡਾਊ ਤਜਰਬਾ ਸੀਗਾ, ਉਹਦੇ ਵਿੱਚ ਇਹ ਮਤਲਬ ਕਿ ਗੱਲ ਦੀ ਪੁਸ਼ਟੀ ਹੋ ਗਈ ਸੀਗੀ। ਸੋ ਤੀਜਾ ਆ ਗਿਆ, ਤਿੰਨ ਆਰਬਿਟਾਂ ਵਾਲੇ ਬੋਹਰ ਦੇ ਪਰਮਾਣੂ ਮਾਡਲ ਦਾ ਚਿੱਤਰ ਬਣਾਓ। ਬੜਾ ਸੌਖਾ ਜੀ ਉੱਤਰ ਹੈ। ਦੇਖੋ, ਇਹ ਗੂੜਾ ਕਰਕੇ ਨਿੱਕਾ ਕਰਕੇ ਇਹਨੂੰ ਬਣਾ ਦੇਣਾ ਨਾਭਿਕਾ, ਨਿਊਕਲੀਅਸ। ਇੱਕ ਚੱਕਰ ਬਣਾ ਬਾਹਰ, ਉਹਨੂੰ ਨਾਂ ਦੇ ਦੇਣਾ ਆਰਬਿਟ ਕੇ ਤੇ ਬਰੈਕਟ ਲਿਖ ਦੇਣਾ n ਬਰਾਬਰ 1, ਪਹਿਲਾ ਆਰਬਿਟ। ਫਿਰ ਦੂਜਾ ਬਣਾ ਲੈਣਾ ਤੇ ਲਿਖ ਦੇਣਾ ਆਰਬਿਟ ਐਲ ਤੇ n ਬਰਾਬਰ 2 ਲਿਖ ਦਿਓ। ਤੇ ਤੀਜਾ ਆਰਬਿਟ ਬਣਾ ਦਿਓ, ਤੀਜਾ ਸਰਕਲ ਬਣਾ ਦਿਓ, ਚੱਕਰ ਬਣਾ ਦਿਓ, ਆਰਬਿਟ ਐਮ, n ਬਰਾਬਰ 3। ਸੋ ਕੇ ਐਲ ਐਮ, ਇੱਦਾਂ ਪਹਿਲੇ ਤੋਂ ਅੰਦਰੋਂ ਤੋਂ ਬਾਹਰ ਨੂੰ ਜਾਣਾ ਹੈ, ਅੰਦਰੋਂ ਦੀ ਬਾਹਰ ਨੂੰ ਜਾਣਾ ਹੈ। 1 2 3, 1 2 3, ਕੇ ਐਲ ਐਮ। ਤੇ ਗੱਭੇ ਜਿਹੜਾ ਹੈਗਾ ਛੋਟਾ ਜਿਹਾ ਗੂੜਾ ਰੰਗ ਕਰ ਦੇਣਾ, ਉਹ ਹੈਗਾ ਨਾਭਿਕਾ ਜਾਂ ਨਿਊਕਲੀਅਸ। ਠੀਕ ਹੈ ਜੀ, ਓਕੇ। ਅਗਲਾ ਆ ਗਿਆ, ਕੀ ਅਲਫਾ ਕਣਾਂ ਦਾ ਖਿੰਡਾਊ ਪ੍ਰਯੋਗ ਸੋਨੇ ਤੋਂ ਇਲਾਵਾ ਦੂਜੀ ਧਾਤ ਦੀ ਪੱਤੀ ਨਾਲ ਸੰਭਵ ਹੋਵੇਗਾ? ਓਕੇ, ਦੇਖਦੇ ਹਾਂ ਜਵਾਬ। ਜੇ ਦੂਜੀ ਧਾਤ ਵੀ ਸੋਨੇ ਵਾਂਗ ਕੁਟੀਣ ਯੋਗ ਹੋਵੇ ਤਾਂ ਪ੍ਰਯੋਗ ਸੰਭਵ ਹੈ। ਕੁਟੀਣ ਯੋਗ ਹੋਣੀ ਚਾਹੀਦੀ ਹੈ ਨਾ, ਪਤਲੀ ਹੋਣੀ ਚਾਹੀਦੀ ਹੈ, ਤਾਂ ਹੀ ਤਾਂ ਅਲਫਾ ਪਾਰਟੀਕਲ ਉਹ 'ਚ ਲੰਘਣਗੇ, ਹੈ ਨਾ। ਸੋ ਜੇ ਮੋਟੀ ਹੋਏਗੀ ਤਾਂ ਵਿੱਚ ਅਟਕ ਜਾਣਗੇ। ਸੋ ਜੇ ਦੂਜੀ ਧਾਤ ਵੀ ਸੋਨੇ ਵਾਂਗ ਕੁਟੀਣ ਯੋਗ ਹੋਵੇ ਤਾਂ ਪ੍ਰਯੋਗ ਸੰਭਵ ਹੈ। ਮਸਲਨ ਚਾਂਦੀ ਵੀ ਕਾਫੀ ਕੁਟੀਣਯੋਗ ਹੈ, ਜਿਸ ਨੂੰ ਪਤਲੀ ਪੱਤੀ ਦਾ ਰੂਪ ਦਿੱਤਾ ਜਾ ਸਕਦਾ ਹੈ ਅਤੇ ਉਸ ਨਾਲ ਅਲਫਾ ਕਣਾਂ ਦਾ ਖਿੰਡਾਊ ਪ੍ਰਯੋਗ ਸੰਭਵ ਹੈ। ਨਾਲੇ ਨਤੀਜੇ ਵੀ ਉਹੀ ਆਉਣਗੇ ਜੋ ਸੋਨੇ ਦੇ ਲਈ ਆਏ ਸੀਗੇ, ਕਿਉਂਕਿ ਮੁੱਢਲੇ ਰੂਪ ਵਿੱਚ ਸਾਰੇ ਪਰਮਾਣੂਆਂ ਦੀ ਬਣਤਰ ਇੱਕ ਸਮਾਨ ਹੈ। ਤੇ ਬੱਚੇ, ਬਣਤਰ ਕਿਹੜੀ ਉੱਭਰ ਕੇ ਸਾਹਮਣੇ ਆਈ ਸੀ ਇਸ ਪ੍ਰਯੋਗ ਰਾਹੀਂ? ਉਹ ਇਹ ਸੀਗੀ ਕਿ ਕੇਂਦਰ ਵਿੱਚ ਧਨ ਚਾਰਜਿਤ ਨਾਭਿਕ ਦਾ ਬਹੁਤ ਛੋਟਾ ਆਕਾਰ। ਜਿਹੜਾ ਧਨ ਚਾਰਜਿਤ ਹੈਗਾ, ਧਨ ਚਾਰਜ ਵਾਲਾ ਖੇਤਰ ਹੈ, ਉਹ ਬਹੁਤ ਛੋਟਾ ਹੈ, ਕੇਂਦਰ ਵਿੱਚ ਹੈਗਾ, ਅਤੇ ਪਰਮਾਣੂ ਦੇ ਵਧੇਰੇ ਹਿੱਸੇ ਦਾ ਖਾਲੀ ਹੋਣਾ ਤੇ ਉਹਦੇ ਆਲੇ ਦੁਆਲੇ ਜਿਹੜਾ ਪਰਮਾਣੂ ਦਾ ਖੇਤਰ ਹੈਗਾ ਉਹ ਬਹੁਤਾ ਖਾਲੀ ਹੈਗਾ, ਤਾਂ ਹੀ ਕਰਕੇ ਅਲਫਾ ਜਿਹੜੇ ਕਣ ਸੀਗੇ ਉਹ ਸਿੱਧੇ ਲੰਘ ਗਏ ਸੀਗੇ। ਠੀਕ ਹੈ, ਹੁਣ ਆ ਗਿਆ ਅਗਲਾ ਸੈੱਟ। ਇਸੀ ਪੰਨੇ ਤੇ ਦੋ ਸਵਾਲਾਂ ਦਾ ਹੋਰ ਸੈੱਟ ਹੈਗਾ। ਉਹ 'ਚ ਪਹਿਲਾ ਸਵਾਲ ਹੈ, ਪਰਮਾਣੂ ਦੇ ਤਿੰਨ ਨਿਕੜੇ ਕਣਾਂ ਦੇ ਨਾਂ ਲਿਖੋ। ਸੋ ਬੱਚੋ, ਤਿੰਨ ਨਿਕੜੇ ਕਣਾਂ ਦੇ ਕਿਹੜੇ ਨਾਂ? ਦੋ, ਇੱਕ ਤੇ ਬਾਹਰ ਇਲੈਕਟ੍ਰੋਨ ਹੈਗੇ ਨੇ ਤੇ ਦੂਜਾ ਪ੍ਰੋਟੋਨ, ਨਿਊਟਰੋਨ ਨਾਭਿਕ ਵਿੱਚ ਹੈਗੇ ਨੇ। ਪਰ ਬੱਚੋ, ਮੈਂ ਨਾਲ ਹੋਰ ਇਹਨਾਂ ਨਾਲ ਜੁੜੀ ਜਾਣਕਾਰੀ ਵੀ ਦੇ ਦਿੱਤੀ ਹੈ। ਇੱਕ ਤੇ ਤੁਹਾਡਾ ਦੁਹਰਾਓ ਹੋ ਜਾਏਗਾ, ਅਭਿਆਸ ਹੋ ਜਾਏਗਾ, ਨਾਲੇ ਤੁਹਾਡੀ ਜਿਹੜੀ ਇਹ ਸਿਧਾਂਤ ਜਿਹੜੇ ਨੇ ਸਪਸ਼ਟ ਹੋ ਜਾਣਗੇ। ਸੋ ਜੇ ਤੇ 1 ਨੰਬਰ ਦਾ ਸਵਾਲ ਹੈ, 2 ਨੰਬਰ ਦਾ ਸਵਾਲ ਹੈ, ਤੁਸੀਂ ਇਕੱਲੇ ਨਾਂ ਲਿਖ ਸਕਦੇ ਹੋ, ਪ੍ਰੋਟੋਨ, ਨਿਊਟਰੋਨ, ਇਲੈਕਟ੍ਰੋਨ। ਪਰ ਨਾਲ ਦੇ ਨਾਲ ਬੱਚਿਓ ਜਾਣਕਾਰੀ ਮੈਂ ਤਾਂ ਜੋੜ ਦਿੱਤੀ ਹੈ ਕਿਉਂਕਿ ਮੇਰਾ ਮਕਸਦ ਸਿਰਫ ਤੁਹਾਡਾ ਹੋਮਵਰਕ ਕਰਾਉਣਾ ਨਹੀਂ ਹੈਗਾ।
ਮੇਰਾ ਮਕਸਦ ਤੁਹਾਨੂੰ ਗਿਆਨ ਵੰਡਣਾ ਹੈਗਾ, ਤੁਹਾਨੂੰ ਸਮਝਾਉਣਾ ਚੰਗੀ ਤਰ੍ਹਾਂ। ਸੋ ਪ੍ਰੋਟੋਨ, ਇਸ ਦਾ ਟਿਕਾਣਾ ਨਾਭਿਕ ਹੈ, ਨਾਭਿਕ ਵਿੱਚ ਹੁੰਦਾ ਹੈ, ਚਾਰਜ ਧਨਾਤਮਕ 1 ਅਤੇ ਪੁੰਜ ਤਕਰੀਬਨ 1 ਯੂ ਹੈ। ਹੁਣ ਉਹ ਤਿੰਨ ਗੱਲਾਂ ਜਿਹੜੀਆਂ ਨੇ, ਚਾਰਜ, ਭਾਰ ਤੇ ਟਿਕਾਣਾ, ਇਹ ਪਤਾ ਹੋਣੀ ਚਾਹੀਦੀਆਂ। ਫਿਰ ਨਿਊਟਰੋਨ, ਇਸ ਦਾ ਟਿਕਾਣਾ ਨਾਭਿਕ ਹੈ ਜਿਹੜਾ ਪ੍ਰੋਟੋਨ ਦਾ ਹੈ, ਅਤੇ ਪੁੰਜ ਤਕਰੀਬਨ 1 ਯੂ ਹੈ। ਪੁੰਜ ਇੱਕ ਤਕਰੀਬਨ, ਜਿੰਨਾ ਪੁੰਜ ਇਹਦਾ ਹੈ ਉਨਾ ਹੀ ਇਹਦਾ ਹੈ। ਇਹ ਕਣ ਚਾਰਜ ਰਹਿਤ ਹੈ, ਪਰ ਇਹਦੇ ਚਾਰਜ ਕੋਈ ਨਹੀਂ ਹੈਗਾ, ਜ਼ੀਰੋ ਚਾਰਜ ਹੈਗਾ। ਇਲੈਕਟ੍ਰੋਨ, ਚਾਰਜ ਰਿਣਾਤਮਕ 1 ਵਾਲੇ ਇਹ ਕਣ ਨਿਸ਼ਚਿਤ ਆਰਬਿਟਾਂ ਵਿੱਚ ਨਾਭਿਕ ਦੇ ਆਲੇ ਦੁਆਲੇ ਚੱਕਰ ਲਾਉਂਦੇ ਹਨ। ਇਸ ਦਾ ਪੁੰਜ ਨਾ ਮਾਤਰ ਹੈ। ਸੋ ਤਿੰਨਾਂ ਕਣਾਂ ਬਾਰੇ ਅਸੀਂ ਪੁੰਜ ਦੀ ਗੱਲ ਵੀ ਕਰ ਲਈ, ਚਾਰਜ ਦੀ ਗੱਲ ਵੀ ਕਰ ਲਈ ਤੇ ਕਿੱਥੇ ਰਹਿੰਦੇ ਨੇ, ਕਿੱਥੇ ਇਹਨਾਂ ਦਾ ਟਿਕਾਣਾ ਹੈ, ਉਹਦੀ ਗੱਲ ਵੀ ਕਰ ਲਈ। ਠੀਕ ਹੈ ਜੀ। ਅਗਲਾ ਸਵਾਲ ਆ ਗਿਆ। ਇਹ ਮੈਂ ਪਹਿਲੇ ਜਿਹੜੇ ਸੋਚੋ ਤੇ ਉੱਤਰ ਦਿਓ ਉਹਦੇ ਵਿੱਚ ਵੀ ਸਮਝਾਈਆਂ ਗੱਲਾਂ, ਤੇ ਹੁਣ ਇਹ ਤੁਹਾਡਾ ਇੱਕ ਵਿਵਹਾਰਿਕ ਰੂਪ 'ਚ ਇੱਕ ਸਵਾਲ ਵੀ ਆ ਗਿਆ। ਹੀਲੀਅਮ ਪਰਮਾਣੂ ਦਾ ਪਰਮਾਣੂ ਪੁੰਜ 4 ਯੂਨੀਫਾਈਡ ਹੈ, 4 ਯੂਨੀਫਾਈਡ ਮਾਸ ਹੈ, 4 ਯੂਨੀਫਾਈਡ ਪੁੰਜ ਇਹਨੂੰ ਕਹਿੰਦੇ, ਯੂ ਇਹ ਇਕਾਈ ਹੈਗੀ ਹੈ, ਠੀਕ ਹੈ। ਅਤੇ ਉਸਦੇ ਨਾਭਿਕ ਵਿੱਚ 2 ਪ੍ਰੋਟੋਨ ਹੁੰਦੇ ਹਨ। ਇਸ ਵਿੱਚ ਕਿੰਨੇ ਨਿਊਟਰੋਨ ਹੋਣਗੇ? ਲਓ ਜੀ, ਇਹ ਬੱਚਿਓ ਸਵਾਲ, ਇਹਨੂੰ ਅਸੀਂ ਨਾ, ਵੈਸੇ ਤਾਂ ਸਿੱਧਾ ਸਵਾਲ ਹੈ, 4 ਚ 2 ਗਿਆ, 2 ਪ੍ਰੋਟੋਨ ਨਿਊਟਰੋਨ ਹੋਣਗੇ, ਪਰ ਇਹ ਬੱਚਿਓ ਇੱਦਾਂ ਨਹੀਂ, ਅਸੀਂ ਸਮਝ ਕੇ ਕਰਨਾ ਹੈ ਤਾਂ ਕਿ ਕੋਈ ਹੋਰ ਤੱਤ ਬਾਰੇ ਵੀ ਜੇ ਆ ਜਾਵੇ ਤੇ ਅਸੀਂ ਘਬਰਾਈਏ ਨਾ। ਇਹ ਦੇਖੋ, ਦਿੱਤਾ ਹੈ ਪਰਮਾਣੂ ਪੁੰਜ ਬਰਾਬਰ 4U, ਇਹ ਦਿੱਤਾ ਹੈ ਨਾ ਜੀ ਪਰਮਾਣੂ ਪੁੰਜ, ਤੇ ਪ੍ਰੋਟੋਨ ਸੰਖਿਆ ਕਿੰਨੀ ਹੈਗੀ ਹੈ? 2 ਪ੍ਰੋਟੋਨ ਕਿਹਾ, 2 ਪ੍ਰੋਟੋਨ, ਤੇ ਪ੍ਰੋਟੋਨ ਸੰਖਿਆ ਕਿਹਦੇ ਬਰਾਬਰ ਹੁੰਦੀ ਹੈ? ਪਰਮਾਣੂ ਸੰਖਿਆ। ਪਰਮਾਣੂ ਸੰਖਿਆ ਕੀ ਹੁੰਦੀ ਹੈ? ਪ੍ਰੋਟੋਨ ਸੰਖਿਆ ਦੀ ਕਿੰਨੀ ਗਿਣਤੀ ਹੈ, ਉਹ 2 ਹੈਗੀ ਹੈ। ਤੇ ਵਿਹਾਰਿਕ ਰੂਪ ਵਿੱਚ ਲਗਭਗ ਦਾ ਪਰਮਾਣੂ ਪੁੰਜ ਜਿਹੜਾ ਹੈ ਉਹ ਪੁੰਜ ਸੰਖਿਆ ਦੇ ਬਰਾਬਰ ਹੀ ਹੁੰਦਾ ਹੈ। ਸੋ ਪੁੰਜ ਸੰਖਿਆ ਕਿੰਨੀ ਹੋ ਗਈ? 4। ਬਸ ਫਰਕ ਹੈ ਵੀ ਬੱਚਿਓ, ਜਿਹੜੀ ਸੰਖਿਆ ਹੈਗੀ ਹੈ ਉਹਦੀ ਇਕਾਈ ਕੋਈ ਨਹੀਂ ਹੁੰਦੀ, ਉਹ ਇਕੱਲੀ ਗਿਣਤੀ ਹੁੰਦੀ ਹੈ, ਤੇ ਪੁੰਜ ਜਿਹੜਾ ਹੈ ਉਹ ਭਾਰ, ਉਹਦੀ ਇਕਾਈ ਹੁੰਦੀ ਹੈ, ਉਹਦੀ ਇਕਾਈ ਯੂ ਹੈਗੀ ਹੈ, ਯੂਨੀਫਾਈਡ ਮਾਸ, ਯੂਨੀਫਾਈਡ ਪੁੰਜ ਜਿਹਨੂੰ ਕਹਿ ਦਿੰਦੇ ਹਾਂ। ਸੋ ਪਰਮਾਣੂ ਪੁੰਜ 4U ਕਰਕੇ ਲਿਖਣਾ ਹੈ, ਪਰ ਪੁੰਜ ਸੰਖਿਆ ਇਕੱਲੀ 4 ਕਰਕੇ ਲਿਖਣੀ ਹੈ। ਇਹ ਦੋਨੋਂ ਬੱਚਿਓ ਸੰਖਿਆਤਮਕ ਤੌਰ ਤੇ ਜਿਹੜੇ ਹਿੰਦਸੇ ਨੇ, ਇਹ ਜਿਹੜੇ ਇਹ ਇੱਕੋ ਹੀ ਹੁੰਦੇ ਨੇ। ਗਿਣਤੀ ਜਿਹੜੀ ਸੰਖਿਆ ਹੈਗੀ ਇੱਕੋ ਹੀ ਹੋਏਗੀ, ਇਕਾਈਆਂ ਦਾ ਫਰਕ ਹੁੰਦਾ। ਜਿਹੜੀ ਸੰਖਿਆ ਉਹਦੀ ਇਕਾਈ ਕੋਈ ਨਹੀਂ ਹੁੰਦੀ। ਪੁੰਜ ਦੀ ਇਕਾਈ ਇੱਥੇ ਪਰਮਾਣੂ ਦੇ ਪੁੰਜ ਦੀ ਇਕਾਈ ਹੈਗੀ ਹੈ ਯੂਨੀਫਾਈਡ ਪੁੰਜ, ਯੂ ਪੁੰਜ, ਠੀਕ ਹੈ। ਤੇ ਹੁਣ ਬੱਚੇ ਸਾਨੂੰ ਪਤਾ ਹੋਣਾ ਚਾਹੀਦਾ ਪੁੰਜ ਸੰਖਿਆ ਕਿਹਦੇ ਬਰਾਬਰ ਹੁੰਦੀ ਹੈ? ਪ੍ਰੋਟਾਨ ਜਮ੍ਹਾਂ ਨਿਊਟਰੋਨ। ਅਸੀਂ ਪੜ੍ਹ ਚੁੱਕੇ ਹਾਂ, ਨਾਭਿਕ ਦੇ ਵਿੱਚ ਪ੍ਰੋਟੋਨ ਤੇ ਨਿਊਟਰੋਨ ਜਿਹੜੇ ਨੇ, ਨਿਊਕਲੀਓਨ ਜਿਹਨੂੰ ਕਹਿ ਦਿੰਦੇ ਆ, ਉਹਨਾਂ ਦੀ ਕੁੱਲ ਸੰਖਿਆ ਨੂੰ ਅਸੀਂ ਕਹਿੰਦੇ ਹਾਂ ਪੁੰਜ ਸੰਖਿਆ। ਇਹਦੇ ਬਾਰੇ ਅਸੀਂ ਪੜ੍ਹ ਚੁੱਕੇ ਹਾਂ ਸੋਚੋ ਤੇ ਉੱਤਰ ਦਿਓ ਵਿੱਚ, ਹੈ ਨਾ। ਸੋ ਪੁੰਜ ਸੰਖਿਆ 4, ਪ੍ਰੋਟੋਨ ਦੀ ਜਗ੍ਹਾ 2, ਨਿਊਟਰੋਨ। ਇਸ ਤਰ੍ਹਾਂ ਨਿਊਟਰੋਨ ਦੀ ਸੰਖਿਆ ਕਿੰਨੀ ਹੋ ਜਾਏਗੀ ਬੱਚਿਓ? 2 ਇੱਥੇ ਚਲਾ ਜਾਏਗਾ ਖੱਬੇ ਪਾਸੇ, 4 ਘਟਾ 2 ਬਰਾਬਰ 2। ਸੋ ਨਿਊਟਰੋਨਾਂ ਦੀ ਸੰਖਿਆ ਹੋ ਗਈ 2। ਸੋ ਐਸੀ ਪਿਆਰੇ ਵਿਦਿਆਰਥੀਓ, ਪੰਨਾ ਨੰਬਰ 41 ਤੇ ਆਏ ਤੁਹਾਡੇ ਇਹ 6 ਸਵਾਲ, ਤੇ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਸਮਝ ਲਵੋ, ਆਪਣੇ ਆਪ ਕਰਕੇ ਦੇਖ ਲਵੋ। ਖਾਸ ਤੌਰ ਤੇ ਇੱਦਾਂ ਦੇ ਸਵਾਲ ਜਿਹੜੇ ਨੇ ਬੜੇ ਸੌਖੇ ਨੇ ਦੇਖਣ ਨੂੰ, ਤੇ ਜੇ ਇੱਕ ਵਾਰ ਨਾ ਕੀਤੇ ਹੋਣ ਫਿਰ ਬੰਦਾ ਬੌਂਦਲ ਜਾਂਦਾ, ਘਬਰਾ ਜਾਂਦਾ। ਪਰ ਜੇ ਇੱਕ ਵਾਰ ਵੀ ਪਤਾ ਲੱਗ ਜਾਏ, ਗੱਲ ਸਮਝ ਆ ਜਾਏ, ਪੁੰਜ ਸੰਖਿਆ ਜਿਹੜੀ ਹੈ ਉਹ ਪਰਮਾਣੂ ਪੁੰਜ ਦੇ ਬਰਾਬਰ ਹੀ ਹੁੰਦੀ ਹੈ। ਸੋ ਇਹ ਗੱਲ ਨੂੰ ਧਿਆਨ 'ਚ ਰੱਖ ਕੇ ਇਹ ਸਵਾਲ ਬੜੇ ਸੌਖੇ ਢੰਗ ਨਾਲ ਕੀਤਾ ਜਾ ਸਕਦਾ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।